ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਸ਼ੰਭੂ ਕਲਾਂ ਵਿਖੇ ਬੀ ਪੀਈਓ ਸ਼੍ਰੀ ਸਰਜੀਤ ਸਿੰਘ ਦੀ ਰਹਿਨੁਮਾਈ ਹੇਠ ਤੀਆਂ ਦਾ ਤਿਉਹਾਰ ਪੂਰੇ ਜੋਸ਼ ਨਾਲ ਮਨਾਇਆ ਗਿਆ। ਮੁੱਖ ਅਧਿਆਪਿਕਾ ਸ਼੍ਰੀਮਤੀ ਹਰਪ੍ਰੀਤ ਕੌਰ ਦੇ ਯਤਨਾਂ ਸਦਕਾ ਕੁੜੀਆਂ ਨੇ ਪੀਂਘਾਂ ਝੂਟੀਆਂ, ਗਿੱਧਾ ਪਾਇਆ, ਮਹਿੰਦੀ ਲਾਈ, ਲੋਕ ਗੀਤ ਗਾਏ। ਬੱਚਿਆਂ ਦੀਆਂ ਮਾਵਾਂ ਨੇ ਵੀ ਇਸ ਪ੍ਰੋਗਰਾਮ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ। ਪਹਿਲੀ ਜਮਾਤ ਵਿੱਚੋਂ ਮਿਸ ਤੀਜ ਸਹਿਜਪ੍ਰੀਤ ਕੌਰ ਬਣੀ ਅਤੇ ਦੂਜੀ ਜਮਾਤ ਵਿੱਚੋਂ ਰਾਜਦੀਪ ਕੌਰ, ਤੀਜੀ ਜਮਾਤ ਵਿੱਚੋਂ ਕ੍ਰਿਤਿਕਾ, ਚੌਥੀ ਜਮਾਤ ਵਿੱਚੋਂ ਕਿਰਨਦੀਪ ਕੌਰ ਅਤੇ ਪੰਜਵੀਂ ਜਮਾਤ ਵਿੱਚੋਂ ਰਮਨਦੀਪ ਕੌਰ ਮਿਸ ਤੀਜ ਬਣੀ। ਇਹਨਾਂ ਪੰਜਾਂ ਕੁੜੀਆਂ ਨੂੰ ਫੁਲਕਾਰੀ ਉਪਹਾਰ ਵਜੋਂ ਦਿੱਤੀ ਗਈ। ਸਕੂਲ ਦੀਆਂ ਸਾਰੀਆਂ ਕੁੜੀਆਂ ਨੂੰ ਉਪਹਾਰ ਦਿੱਤੇ ਗਏ। ਇਸ ਮੌਕੇ ਸਕੂਲ ਦਾ ਸਾਰਾ ਸਟਾਫ ਹਾਜ਼ਰ ਸੀ। Media News Punjab ਲਈ ਸ਼ੰਭੂ ਤੋਂ ਰਜਿੰਦਰ ਸਿੰਘ ਮੋਹੀ ਦੀ ਰਿਪੋਰਟ।
ਹਾਂਜੀ, ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਸ਼ੰਭੂ ਕਲਾਂ ਵਿਖੇ ਅੱਜ ਅਸੀਂ ਤੀਆਂ ਦਾ ਤਿਉਹਾਰ ਮਨਾਇਆ।